ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਪੰਜਾਬ ਖੇਤੀਬਾੜੀ ਸਹਿਕਾਰੀ ਸਭਾਵਾਂ ਦੇ ਮੈਂਬਰਸ ਦੀ ਮੈਂਬਰਸ਼ਿਪ ਕੈਂਸਲ ਕਰਨ ਦੇ ਸੰਬੰਧੀ ਵਿਚਾਰਧਾਰਾ ਕਰਾਂਗੇ। ਜਿਵੇਂ ਕਿ ਮੇਰੇ ਕੋਲ ਇੱਕ ਕਿਸਾਨ ਵੀਰ ਦੀ ਕੁਐਰੀ ਆਈ ਕਿ ਉਹਨੂੰ ਸਭਾ ਦੇ ਕਮੇਟੀ ਮੈਂਬਰਸ ਨੇ ਸ਼ੋਅ ਕਾਜ਼ ਨੋਟਿਸ ਕੱਢਿਆ ਕਿ ਤੁਹਾਡੀ ਮੈਂਬਰਸ਼ਿਪ ਕੈਂਸਲ ਕਿਉਂ ਨਾ ਕੀਤੀ ਜਾਵੇ। ਉਹਨਾਂ ਦਾ ਕੋਈ ਆਪਸੀ ਇਸ਼ੂ ਹੋਇਆ ਸੀ ਤੇ ਉਹ ਕਿਸਾਨ ਵੀਰ ਡਰ ਗਿਆ। ਸੋ ਇਸ ਦਾ ਉੱਤਰ ਇਹ ਹੈ ਕਿ ਪੰਜਾਬ ਖੇਤੀਬਾੜੀ ਸਹਿਕਾਰੀ ਸਭਾਵਾਂ ਦੇ ਮੈਂਬਰਸ ਦੀ ਮੈਂਬਰਸ਼ਿਪ ਕਈ ਕਾਰਨਾਂ ਕਰਕੇ ਕੈਂਸਲ ਕੀਤੀ ਜਾ ਸਕਦੀ ਹੈ, ਜਿਵੇਂ ਕਿ ਜੇ ਉਸ ਮੈਂਬਰ ਦੀ ਰਿਹਾਇਸ਼ ਉਸ ਖੇਤਰ ਦੇ ਵਿੱਚ ਨਹੀਂ ਹੁੰਦੀ, ਉਸ ਦਾ ਦਿਵਾਲਾਪਨ ਨਿਕਲ ਜਾਂਦਾ ਹੈ, ਜਾਂ ਉਹ ਆਪਣਾ ਲੇਖਾ, ਆਪਣਾ ਭੁਗਤਾਨ, ਕਿਸੇ ਵੀ ਪ੍ਰਕਾਰ ਦਾ ਲੋਨ ਸਮੇਂ ਸਿਰ ਨਹੀਂ ਕਰਦਾ ਤੇ ਹੋਰ ਵੀ ਕਈ ਪੁਆਇੰਟਸ ਜਿਨ੍ਹਾਂ ਕਰਕੇ ਉਸ ਨੂੰ ਸ਼ੋਅ ਕਾਜ਼ ਨੋਟਿਸ ਕੱਢਿਆ ਜਾ ਸਕਦਾ ਹੈ। ਪਰ ਉਸ ਕਿਸਾਨ ਵੀਰ ਦੀ ਮੈਂਬਰਸ਼ਿਪ ਕੈਂਸਲ ਕਰਨ ਲਈ ਆਮ ਇਜਲਾਸ ਦੇ ਵਿੱਚ ਮਤਾ ਪਾਸ ਕਰਾਉਣਾ ਬਹੁਤ ਜ਼ਰੂਰੀ ਹੈ ਤੇ ਮਤਾ ਪਾਸ ਕਰਾਉਣ ਲਈ ਦੋ ਬਾਏ ਤਿੰਨ ਮੈਂਬਰਸ ਪੂਰੀ ਸਭਾ ਦੇ, ਫੋਰ ਐਗਜ਼ਾਮਪਲ ਜੇ ਇੱਕ ਹਜ਼ਾਰ ਮੈਂਬਰਸ ਪੂਰੀ ਸੁਸਾਇਟੀ ਦੇ ਵਿੱਚ ਹਨ ਤਾਂ two by third members society ਦੇ, ਯਾਨੀ ਕਿ ਛੇ ਸੌ ਸਤਾਹਠ ਮੈਂਬਰਸ ਦੇ ਸਾਈਨ ਉਸ ਆਮ ਇਜਲਾਸ ਮੀਟਿੰਗ ਦੇ ਵਿੱਚ ਉਸ ਮਤੇ ਤੇ ਹੋਣੇ ਚਾਹੀਦੇ ਹਨ, ਤਾਂ ਜਾ ਕੇ ਉਸ ਮੈਂਬਰ ਦੀ ਮੈਂਬਰਸ਼ਿਪ ਕੈਂਸਲ ਕੀਤੀ ਜਾ ਸਕਦੀ ਹੈ। ਸੋ ਇਹ ਇਸ ਦਾ ਉੱਤਰ ਸੀ। ਤੇ ਕੋਈ ਵੀ ਤੁਹਾਨੂੰ ਸ਼ੋਅ ਕਾਜ਼ ਨੋਟਿਸ ਕੱਢਦਾ ਹੈ, ਉਸ ਤੋਂ ਬਾਅਦ ਆਮ ਇਜਲਾਸ ਮੀਟਿੰਗ ਜ਼ਰੂਰ ਹੋਏਗੀ ਤੇ ਮਤਾ ਪਾਸ ਕੀਤਾ ਜਾਊਗਾ। ਮਤਾ ਮਤੇ ਤੇ ਸਾਈਨ ਹੋਣੇ ਜ਼ਰੂਰੀ ਹਨ, ਉਸ ਤੋਂ ਬਿਨਾਂ ਮੈਂਬਰਸ਼ਿਪ ਕੈਂਸਲ ਨਹੀਂ ਕੀਤੀ ਜਾ ਸਕਦੀ। ਸੋ ਇਹ ਸੀ ਅੱਜ ਦਾ ਵਿਸ਼ਾ। ਉਮੀਦ ਕਰਦਾ ਹਾਂ ਤੁਹਾਨੂੰ ਸਭ ਨੂੰ ਵਧੀਆ ਸਮਝ ਆਇਆ ਹੋਵੇਗਾ। ਜੇ ਤੁਹਾਡੀ ਫੇਰ ਵੀ ਕੋਈ ਕੁਐਰੀ ਹੁੰਦੀ ਹੈ, ਕੁਝ ਵੀ ਡਾਊਟਸ ਹੁੰਦੇ ਹਨ, ਤੁਸੀਂ ਮੇਰੇ ਇੰਸਟਾਗ੍ਰਾਮ ਅਕਾਊਂਟ ਤੇ ਮੈਨੂੰ ਕੰਟੈਕਟ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।